ਪ੍ਰਗਟ ਭਇਓ ਸਭ ਲੋ ਮੈਂ ਨਾਨਕ ਅਦਮ ਪਤੰਗ ਸਲੋਕ ਭਗਤ ਕਬੀਰ ਜੀ ਓ ਕੇ ਇਕ ਓੰਕਾਰ ਸਤਗੁਰ ਪ੍ਰਸਾਦ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ कबीर मेरी जात को सबको हसने हार भलेहारी इस जात को जे जपे हो सिर जनहार कबीर डग मग क्या करे कहां डला वह जियो सर्व सुख को नायक को राम नाम रस पीयो कबीर कंचन के कुंडल बने ਉਪਰ ਲਾਲ ਜੜਾ ਦੀ ਸਹਦਾ ਦੇ ਕਾਨ ਜਿਉ ਜਿਨ ਮਨ ਨਾਹੀ ਨਾਉ ਕਬੀਰ ਐਸਾ ਏਕ ਆਦ ਜੋ ਜੀਵਤ ਮੇਰ ਤਕ ਹੋਏ ਨਿਰਪੈ ਹੋਏ ਕੈ ਗੁਣ ਰਵੈ ਜਤ ਪੇਖੋ ਤਤ ਸੋਏ ਕਬੀਰ ਜਾ ਦਿਨ ਹੋ ਮੂਆ ਪਾਚੈ ਪਿਆ ਅਨੰਦ ਮੋਹੇ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋ ਏ ਜਿਨੇ ਐਸਾ ਕਰ ਬੂਜਿਆ ਮੀਤ ਹਮਾਰਾ ਸੋਏ ਕਬੀਰ ਆਈ ਮੁਝਹਿ ਪਹਿ ਅਨਕ ਕਰੇ ਕਰ ਭੇਸ ਹਮ ਰਾਖੇ ਗੁਰ ਆਪਨੇ ਓਨ ਕੀਨੋ ਆਦੇਸ ਕਬੀਰ ਸੋਈ ਮਾਰੀਐ ਜੇ ਮੂਐ ਸੁਖ ਹੋਏ ਭਲੋ ਭਲੋ ਸਭ ਕੋ ਕਹੈ ਗੁਰੂ ਨਾ ਮਾਨੈ ਕੋਈ ਕਬੀਰ ਰਾਤੀ ਹੋਐ ਕਾਰੀਆਂ ਕਾਰੇ ਊ ਭੇਜੰਤ ਲੈ 파ਹੇ ਉਠਤਾਵਤੇ ਸੇ ਜਾਨ ਮਾਰੇ ਭਗਵੰਤ ਕਬੀਰ ਚੰਦਨ ਕਾਬਿਰਵਾ ਭਲਾ ਵੇੜਿਓ ਢਾਕ ਪਲਾਸ ਪੁਏ ਪੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ ਕਬੀਰ ਬਾਸ ਬਡਾਈ ਬੂਡਿਆ ਇਉਂ ਮਤ ਡੂਬੋ ਕੋਏ ਚੰਦਨ ਕੈ ਨਿਕਟੇ ਬਸੈ ਬਾਸ ਸੁਗੰਧ ਨਾ ਹੋਏ ਕਬੀਰ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ پائے کوہاڑا ماریا گافل اپنے ہاتھ کبیر جہ جہ ہو پھرو کو اٹھائے اکرام ایک رام سنی باہرا اجر میرے پائے کبیر سنتن کی چونگیا پلی پٹھک ستی گاؤ آگ لگو تے تول ہر جے نہ ہی ہر کو ناؤ ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ ਪਰੂ ਉਹ ਸਾਖਤ ਬਾਪਰੇ ਜੋ ਹਾਟੇ ਹਾਥ ਵਿਕਾਇ ਕਬੀਰ ਸਾਖਤ ਐ ਸਾਹ ਹੈ ਜੈਸੀ ਲਸਨ ਕੀ ਖਾਨ ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ ਕਬੀਰ ਮਾਇਆ ਡੋਲਨੀ ਮਨ ਚੋ ਕੋਲਨ ਹਾਰ ਸੰਤੋ ਮੱਖਣ ਖਾਇਆ ਛਾਸ਼ ਪੀਐ ਸੰਸਾਰ ਕਬੀਰ ਮਾਇਆ ਡੋਲਨੀ ਪਵਨ ਵਹੇ ਹਿਵਤਾਰ ਜਿਨ ਬਲੋਆ ਤਿਨ ਖਾਇਆ ਅਵਰ ਬਲੋ ਵਨ ਹਾਰ ਕਬੀਰ ਮਾਇਆ ਚੋਰਟੀ ਮੋਸ ਮੋਸ ਲਾਵੇ ਹਾਟ ਏਕ ਕਬੀਰਾ ਨਾਮੁ ਸੈ ਜਿਨ ਕੀਨੀ ਬਾਰਹ ਬਾਟ ਕਬੀਰ ਸੁਖ ਨਾ ਇਹ ਜੁਗ ਕਰਹਿ ਜੋ ਬਹੁਤ ਹੈ ਮੀਤ ਜੋ ਚਿਤ ਰੱਖ ਹੈ ਏਕ ਸਿਉ ਤੇ ਸੁਖ ਪਾਵਹਿ ਨੀਤ ਕਬੀਰ ਜਿਸ ਮਰਨੇ ਤੇ ਜਾਗ ਡਰੈ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮ ਆਨੰਦ राम पदार्थ पाए कै कबीरा गांठ ना खोल नहीं पट्टण नहीं पारखू नहीं गाक नहीं मोला कबीर ता स्यों प्रीत कर जा कोठाakur राम पंडित राजे भूपती आवह कौने काम कबीर प्रीत एक स्यों कीए ਆਨ ਦੁਬਦਾ ਜਾਏ ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰ ਰਮਡਾਏ ਕਬੀਰ ਜਗ ਕਾਜਲ ਕੀ ਕੋਠਰੀ ਅੰਧ ਪਰੇ तिस माहे ਹਉ ਬਲੇ ਹਾਰੀ ਤਿਨ ਕੋ ਪੈਸ ਜੋ ਨੀਕਸ ਜਾਏ ਕਬੀਰ ਓ ਤਨ ਜਾਏਗਾ ਸਕੋ ਤਾਲਿਓ ਬਹੋਰ ਨਾਂਗੇ ਪਾਉ ਮੋਤੇ ਗਏ ਜਿਨ ਕੇ ਲੱਖ ਕਰੋੜ ਕਬੀਰ ਕਿਉ ਤਨ ਜਾਏਗਾ ਕਮ ਨੈ ਮਾਰ ਗਲਾਈ ਕਹਿ ਸੰਗਤ ਕਰ ਸਾਧਕੀ ਕਹਿ ਹਰ ਕੇ ਗੁਣ ਗਾਏ ਕਬੀਰ ਮਰਤਾ ਮਰਤਾ ਜਗ ਮੂਆ ਮਰ ਭੀ ਨਾ ਜਾਣਿਆ ਕੋਈ ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ ਕਬੀਰ ਮਾਨਸ ਜਨਮਦਲੰਬ ਹੈ ਹੋਏ ਨਾ ਬਾਰੇ ਬਾਰ ਜਿਉ ਬਨ ਫਲ ਪਾ ਕੇ ਭੋਏ ਗਿਰਹਿ ਬਹੋਰ ਨਾ ਲਾਗਹਿ ਧਾਰ ਕਬੀਰ ਆ ਤੁਹੀ ਕਬੀਰ ਤੂੰ ਤੇਰੋ ਨਾਉ ਕਬੀਰ RAM ਰਤਨ ਤਬ ਪਾਈਐ ਜੋ ਪਹਿਲੇ ਤਜੈ ਸਰੀਰ ਕਬੀਰ ਚੰਖ ਨਾ ਚੰਖੀਐ ਤਮਰੂ ਕਹਿਓ ਨਾ ਹੋਏ ਕਰਮ ਕਰੀਮ ਜੋ ਕਰ ਰਹਿ ਮੇਟ ਨਾ ਸਾਕੇ ਕੋਈ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ ਰਾਮ ਕਸੌਟੀ ਸੋ ਸਹ ਜੋ ਮਰ ਜੀਵਾ ਹੋਏ ਕਬੀਰ ਊਜਲ ਪਹਿਰ ਕਾਪਰੇ ਪਾਨ ਸੁਪਾਰੀ ਖਾਏ ਇਕ ਸਹਰ ਕੇ ਨਾਮ ਬਿਨ ਵਾਦੇ ਜਮ ਪੁਰ ਜਾਹੇ ਕਬੀਰ ਬੇੜਾ ਜਰਜਰਾ ਫੂਟੇ ਛੇ ਕਹ ਹਜ਼ਾਰ ਹਰੂਏ ਹਰੂਏ تیر ਗਏ ਡੂਬੇ ਜਿਨ ਸਿਰ ਭਾਰ ਕਬੀਰ ਹਾੜ ਜਰੇ ਜਿਉ ਲਾਕਰੀ ਕੇਸ ਜਰੇ ਜਿਉ ਘਾਸ ਕਿਹੋ ਜਾਗ ਜਰਤਾ ਦੇਖ ਕੈ ਭੈਉ ਕਬੀਰ ਉਦਾਸ ਕਬੀਰ ਗਰਬ ਨਾ ਕੀਜੀਐ ਚਾਮਲ ਪੇਟੇ ਹਾੜ ਹੈ ਵਰੀ ਉਪਰ ਛਤਰ ਤਰ ਤੇ ਫੁਨ ਧਰਨੀ ਗਾੜ ਕਬੀਰ ਗਰਬ ਨਾ ਕੀਜੀਐ ਊਚਾ ਦੇਖਿਆ ਵਾਸ ਆਜ ਕਾਲ ਕੋੇ ਲੇਟਣਾ ਉਪਰ ਜਾ ਮਹਿਕਾਸ ਕਬੀਰ ਗਰਬ ਨਾ ਕੀਜੀਐ ਰੰਗ ਨਾ ਹਸੀਐ ਕੋਇ ਅਜੋ ਸੋਨਾ ਉਸਮੁੰਦਰ ਮਹਿ ਕਿਆ ਜਾਨੋ ਕਿਆ ਹੋਇ ਕਬੀਰ ਗਰਬ ਨਾ ਕੀਜੀਐ ਦੇਹੀ ਦੇ ਖੁਸਰੰਗ ਆਜ ਕਾਲ ਤਜ ਜਾਹੋਗੇ ਜਿਉ ਕਾਂਚੂਰੀ ਪੋਇ ਅੰਗ ਕਬੀਰ ਲੂਟਣਾ ਹੈ ਤਾਂ ਲੂਟ ਲੈ ਰਾਮ ਨਾਮ ਹੈ ਲੂਟ ਫਿਰ ਪਾਛੈ ਪਛਤਾਹੋਗੇ ਪ੍ਰਾਨ ਜਾਹਿੰਗੇ ਸ਼ੂਟ ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ ਪਾਂਚੋਂ ਲਰਕਾ ਜਾਰ ਕੈ ਰਹਿ ਰਾਮ ਲਿਵ ਲਾਗ ਕੋ ਹੈ ਨਰਕਾ ਵਿੱਚਈ ਲੜਕੀ 베ਚੈ ਕੋਈ ਸਾਂਝਾ ਕਰੇ ਕਬੀਰ ਸਿਉ ਹਰ ਸੰਗ ਬਨਜ ਕਰੇ ਕਬੀਰ ਇਹ ਚਿਤਾਵਨੀ ਮਤ ਸਹਸਾਰਹਿ ਜਾਏ ਪਾਛੇ ਭੂਗ ਜੋ ਭੂਗਵੇ ਤਿਨ ਕੋ ਗੁੜ ਲੈ ਖਾਹੇ ਕਬੀਰ ਮੈਂ ਜਾਣਿਓ ਪੜਬੋ ਭਲੋ ਪੜਬੇ ਸਿਉ ਭਲ ਜੋਗ ਭਗਤ ਨਾ ਛਾਡੋ ਰਾਮ ਕੀ ਫਮੈ ਨਿੰਦੋ ਲੋਗ ਕਬੀਰ ਲੋਗ ਕੇ ਨਿੰਦੈ ਬੱਪੜਾ ਕਿਹ ਮਨ ਨਾਹੀ ਗਿਆਨ RAM ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ ਕਬੀਰ ਪਰਦੇਸੀ ਕਹਿ ਕਾਗਰ ਚੋਂ ਦਿਸ ਲਾਗੀ ਆਗ ਚਿੰਤਾ ਜਲ ਕੋਇਲਾ ਭਈ 타ਗੇ ਆਂ ਚ ਨਾ ਲਾਗ ਕਬੀਰ ਖਿੰਤਾ ਜਲ ਕੋਇਲਾ ਭਈ ਖਾਪਰ ਫੂਟ ਮਫੂਟ ਜੋਗੀ ਬਪੜਾ ਖੇਲੇਉ ਆਸਨ ਰਹੀ ਬੇਪੂਤ ਕਬੀਰ ਥੋੜੈ ਜਲ ਮਾਛਲੀ ਚੀਵਰ ਮੇਲੇਉ ਜਾਲ ਇਹ ਟੋਗਨੈ ਨਾ ਸੂਟ ਸਹਿ ਫਿਰ ਕਰ ਸਮੁੰਦ ਸੰਮਹਾਲ ਕਬੀਰ ਸਮੁੰਦ ਨਾ ਛੋਡੀਐ ਜੋ ਅਤਖਾਰੂ ਹੋਏ ਪੋਕਰ ਪੋਕਰ ਢੂੰਡਤੇ ਭਲੋ ਨਾ ਕਹ ਕੋਏ ਕਬੀਰ ਨੇ ਗੁਸਾਏ ਬਹਿ ਗਏ ਠਾਂਗੀ ਨਹੀਂ ਕੋਏ ਦੀਨ ਗਰੀਬ ਆਪਣੀ ਕਰਤੇ ਹੋਏ ਸੋ ਹੋਏ ਕਬੀਰ ਬੈਸਨੋ ਕੀ ਕੂਕਰ ਭਲੀ ਸਾਖਤ ਕੀ ਬੁਰੀ ਮਾਈ ਉਹੋ ਨਿਤ ਸੁਣਾ ਹਰ ਨਾਮ ਜਸ ਉਹ ਪਾਪ ਬਸਾਹਨ ਜਾਏ ਕਬੀਰ ਹਰ ਨਾ ਦੂਬਲਾ ਇਹੋ ਹਰਿਆਰਾ ਤਾਲ ਲੱਖ ਇਹਰੀ ਏਕ ਜੀਉ ਕਿਤਾਬਾਂ ਚੋਂ ਕਾਲ ਕਬੀਰ ਗੰਗਾ ਤੀਰ ਜੋ ਘਰ ਕਰਹਿ ਪੀਵਹਿ ਨਿਰਮਲ ਨੀਰ ਬਿਨ ਹਰ ਭਗਤ ਨਾ ਮੁਕਤ ਹੋਏ ਇਉ ਕਹਿ ਰਮੀ ਕਬੀਰ ਕਬੀਰ ਮਨ ਨਿਰਮਲ ਭਇਆ ਜੈ ਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ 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 ਹਰ ਦੀ ਪਿਆਰੀ ਚੁਨਾ ਊਜਲ ਭਾਏ RAM ਸਨੇਹੀ ਤਉ ਮਿਲੈ ਦੋਨੋ ਵਰਨ ਗਵਾਈ ਕਬੀਰ ਹਰਦੀ ਪੀਰ ਤਨ ਹਰੈ ਚੂਨ ਚਿਹਨ ਨਾ ਰਹਾਏ ਬਲੇ ਹਾਰੀ ਇਹ ਪ੍ਰੀਤ ਕੋ ਜਿਹ ਜਾਤ ਵਰਨ ਕੁਲ ਜਾਏ ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸੇ ਭਾਏ ਮਨ ਤੋ ਮੈ ਗਲ ਹੋਏ ਰਹਿਓ ਨਿਕਸੋ ਕਿਉ ਕਹਿ ਜਾਏ ਕਬੀਰ ਐਸਾ ਸਤਗੁਰ ਜੀ ਮਿਲੈ ਟੁੱਠਾ ਕਰੇ ਪਸਾਉ ਮੁਕਤ ਦਵਾਰਾ ਮੋਕਲਾ ਸਹਜੇ ਆਵੋ ਜਾਓ ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ ਨਾ ਮੋਹਿ ਘਰ ਨਹੀਂ ਗਾਉ ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ ਨਾ ਕਬੀਰ ਮੋਹਿ ਮਰਨੇ ਕਾ ਚਾਉ ਹੈ ਮਰੂੰ ਤਾ ਹਰ ਕਹਿ ਦਵਾਰ ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ ਕਬੀਰ ਨਾ ਹਮ ਕੀਆ ਨਾ ਕਰਹੇਂਗੇ ਨਾ ਕਰ ਸਕੈ ਸਰੀਰ ਕਿਆ ਜਾਨੋ ਕਿਛ ਹਰ ਕੀਆ ਭਯੋ ਕਬੀਰ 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 ਸੁਪਨੇ ਹੂੰ ਬਰੜਾ ਏ ਕੈ ਜਿਹੇ ਮੁਖ ਨਿਕਸੈ ਰਾਮ ਤਾ ਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮ ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਖਿਓ ਨਾ ਚਾਰ ਦਿਸ ਕੇ ਪਹਨੇ ਵੱਡ ਵੱਡ ਰੂਟਹਿ ਠਾਉ ਕਬੀਰ ਮਹਦੀ ਕਰ ਘਾਲਿਆ ਆਪ ਪਸਾਏ ਪਸਾਏ ਤੈ ਸਹਿ ਬਾਤ ਨ ਪੂਛੀਐ ਕਬਹ ਨ ਲਾਈ ਪਾਇ ਕਬੀਰ ਜੇ ਦਰ ਆਵਤ ਜਾਤਿ ਉਹੋ ਫਤਕਾ ਨਾਹੀ ਕੋਈ ਸੋਦਰ ਕੈਸੇ ਛੋਡੀਐ ਜੋ ਦਰ ਐ ਸਾ ਹੋਈ ਕਬੀਰ ਡੂਬਾ ਥਾ ਪੈ ਉਬਰਿਓ ਗੁਨ ਕੀ ਲਹਿਰ ਚ ਭੱਕ ਜਬ ਦੇਖਿਓ ਬੇੜਾ ਜਰਜਰਾ ਤਬ ਉਤਰ ਪਰਿਓ ਹਉ ਫਰਕ ਕਬੀਰ ਪਾਪੀ ਭਗਤ ਨਾ ਭਾਵੇ ਹਰ ਪੂਜਾ ਨਾ ਸੁਹਾਈ ਮਾਖੀ ਚੰਦਨ ਪਰ ਹਰੈ جہ بے گند تہ جائے کبھی بےد مو گی مو مو سب سنسار ایک کبی نہ ہی روبن ہار کبھی رام نہ موٹی لاگی کور کایا ہانڈی کاٹ کی نہ چڑ بہور ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤਕੀਨ ਮਰਨੇ ਤੇ ਕਿਆ ਡਰਪਨਾ ਜਬ ਹਾਥ ਸੁਧੋਹ ਲਾਲੀਨ ਕਬੀਰ ਰਾਸ